Sukh Ratia, ਇੱਕ ਨਾਂ ਜੋ ਪਹਿਲਾਂ ਇੰਸਟਾਗ੍ਰਾਮ ਤੇ ਇਨਫਲੂਐਂਸਰ ਲਈ ਜਾਣਿਆ ਜਾਂਦਾ ਸੀ, ਪਰ ਹੁਣ ਉਹੀ ਨਾਂ ਕਤਲ ਦੇ ਕੇਸ 'ਚ ਚਰਚਾ ਦਾ ਕੇਂਦਰ ਬਣ ਗਿਆ ਹੈ। ਜੀ ਹਾਂ, sukh ratia ਉੱਤੇ ਇੱਕ ਔਰਤ ਦੇ ਕਤਲ ਦਾ ਦੋਸ਼ ਲਾਇਆ ਗਿਆ ਹੈ। ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕਤਲ ਦੇ ਇਲਜ਼ਾਮ ਹਾਲੇ ਸਾਬਤ ਨਹੀਂ ਹੋਏ, ਪਰ ਉਹ ਇਸ ਵੇਲੇ ਪੁਲਿਸ ਹਿਰਾਸਤ ਵਿੱਚ ਹੈ। ਇਲਜ਼ਾਮਾਂ ਮੁਤਾਬਕ ਇੱਕ ਆਦਮੀ ਵੱਲੋਂ ਆਪਣੀ ਹੀ ਪਤਨੀ ਨੂੰ ਮਾਰਵਾਉਣ ਲਈ ਸੁਫਾਰੀ ਦਿੱਤੀ ਗਈ। ਕਹਿੰਦੇ ਨੇ ਕਿ ਇਹ ਕਤਲ 5 ਲੱਖ ਰੁਪਏ ਦੀ ਰਕਮ 'ਚ ਕਰਵਾਇਆ ਗਿਆ। ਪੁਲਿਸ ਅਨੁਸਾਰ ਇਹ ਕਤਲ sukh ratia ਨੇ ਆਪਣੇ ਕਜ਼ਨ ਭਰਾ ਨਾਲ ਮਿਲ ਕੇ ਕੀਤਾ। ਸਭ ਤੋਂ ਪਹਿਲਾਂ ਰੈਕੀ ਕੀਤੀ ਗਈ। Sukh ratia ਨੇ ਗੁਰਪ੍ਰੀਤ ਸਿੰਘ ਨਾਲ ਮਿਲ ਕੇ ਔਰਤ ਦੀ ਜਾਣਕਾਰੀ ਇਕੱਠੀ ਕੀਤੀ, ਉਸ ਦਾ ਪਿੱਛਾ ਕੀਤਾ, ਫਿਰ ਸੜਕ ਦੇ ਵਿਚਕਾਰ ਮੂੰਹ ਤੇ ਮਾਸਕ ਲਾ ਕੇ ਔਰਤ ਦਾ ਗਲਾ ਵੱਢ ਦਿੱਤਾ ਗਿਆ। ਇਹ ਸਾਰੀ ਵਾਰਦਾਤ CCTV 'ਚ ਕੈਦ ਹੋ ਚੁੱਕੀ ਹੈ। Sukh ratia ਨੇ ਪੁਲਿਸ ਦੀ ਪੁੱਛਗਿੱਛ ਵਿੱਚ ਕਬੂਲਿਆ ਕਿ ਉਸਨੇ ਕਿਸ਼ੋਰ ਸਿੰਘ ਨਾਂ ਦੇ ਇੱਕ ਆਦਮੀ ਤੋਂ 5 ਲੱਖ ਰੁਪਏ ਲਈ ਇਹ ਕਤਲ ਦੀ ਯੋਜਨਾ ਬਣਾਈ। ਪੁਲਿਸ ਵੱਲੋਂ ਲਗਾਤਾਰ ਜਾਂਚ ਜਾਰੀ ਹੈ ਅਤੇ ਹੋਰ ਦੱਸੀਆਂ ਗਈਆਂ ਗੱਲਾਂ ਦੀ ਤਸਦੀਕ ਕੀਤੀ ਜਾ ਰਹੀ ਹੈ। Sukh ratia ਨੇ ਕੇਵਲ 12ਵੀਂ ਤੱਕ ਪੜ੍ਹਾਈ ਕੀਤੀ ਸੀ। ਮਾਡਲਿੰਗ ਦੇ ਸੁਪਨੇ ਲੈ ਕੇ ਉਹ ਆਪਣੇ ਮਾਮੇ ਦੇ ਪੁੱਤ ਨਾਲ ਮੁੰਬਈ ਗਿਆ ਸੀ। ਉੱਥੇ ਇੰਸਟਾਗ੍ਰਾਮ ਤੇ ਮਾਡਲਿੰਗ ਅਤੇ ਰੀਲਸ ਰਾਹੀਂ ਮਸ਼ਹੂਰ ਹੋਇਆ। ਲਗਾਤਾਰ ਕਿਸੇ ਨਾ ਕਿਸੇ ਵਿਵਾਦ 'ਚ ਘਿਰਿਆ ਰਹਿੰਦਾ ਸੀ। ਅੱਜ ਉਹੀ ਇਨਫਲੂਐਂਸਰ, ਜਿਸ ਦੇ 5 ਲੱਖ ਤੋਂ ਵੱਧ ਫੋਲੋਅਰ ਸਨ, ਹੁਣ ਕਤਲ ਦੇ ਦੋਸ਼ਾਂ 'ਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੈ। ਹੁਣ ਸਵਾਲ ਇਹ ਹੈ ਕਿ sukh ratia ਸੱਚਮੁੱਚ ਕਤਲ ਕਰਵਾਉਣ ਵਾਲਾ ਹਥਿਆਰਾ ਹੈ ਜਾਂ ਪੂਰੀ ਕਹਾਣੀ ਦੇ ਪਿੱਛੇ ਹੋਰ ਕੋਈ ਰਾਜ਼ ਲੁਕਿਆ ਹੋਇਆ ਹੈ? ਪੁਲਿਸ ਵੱਲੋਂ ਜਾਂਚ ਜਾਰੀ ਹੈ ਅਤੇ ਜਦ ਤੱਕ